ਆ ਜਾ ਆ ਜਾ ਬੱਚੇ, ਆ ਜਾ, ਆ ਜਾ ਮੇਰੇ ਪੁੱਤ, ਆ ਜਾ, ਆ ਜਾ ਮੇਰੇ ਬੱਚੇ, ਆ ਜਾ, ਆ ਜਾ ਬੇਟਾ, ਆ ਜਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਾਜੀ, ਮੋਬਾਈਲ ਪਿੱਛੇ ਕਰਿਓ ਜੀ।
ਭਰਾ, ਹੁਣ ਤੈਨੂੰ ਦੇਖ ਕੇ ਥੋੜਾ ਫੋਨ ਚਲਾਉਂਗਾ ਮੈਂ।
ਤੇ ਫਿਰ ਜੇ ਮੈਂ ਅੱਗੇ ਆ, ਫਿਰ ਨਾ ਕੋਈ
ਆ ਨਾਲ ਹੋ ਜਾਓ ਮਾੜਾ, ਫੋਟੋ ਕਰ ਲਈ।
ਸਰ, ਇੱਕ ਸਰ, ਇੱਕ ਵਾਰ ਸਾਹਮਣੇ।
ਆਲ ਓਵਰ ਬੈਟ ਕਰ ਲਓ, ਆਲ ਓਵਰ ਬੈਟ ਵੀ ਕਰ ਲਓ।
ਹੋ ਗਿਆ ਕੰਮ ਸਾਰਾ।
ਬੋਟ ਕਰ ਲਓ।
ਸਰ, ਕਿਵੇਂ ਦੇਖਦੇ ਹੋ ਕਿ ਲਗਾਤਾਰ ਦੋ ਦਿਨਾਂ ਤੋਂ ਜਿਹੜੇ ਅ, ਵਿਕਾਸ ਦੇ ਜਿਹੜੇ ਨੀਂਹ ਪੱਥਰ ਨੇ ਰੱਖੇ ਜਾ ਰਹੇ ਨੇ, ਕਿਸ ਕਿਸ ਤਰ੍ਹਾਂ ਦੇ ਜਿਹੜੇ ਕੰਮਾਂ ਦੀ ਸ਼ੁਰੂਆਤ ਹੈ ਕਰਵਾਈ ਜਾ ਰਹੀ ਹੈ?
ਦੇਖੋ, ਇਸੇ ਕੰਮ ਵਾਸਤੇ ਲੋਕਾਂ ਨੇ ਸਾਨੂੰ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਚੁਣਿਆ ਸੀਗਾ। ਸੁਨਾਮ ਹਲਕੇ ਦੇ ਵਿੱਚੋਂ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀਗਾ ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੇ ਹਲਕੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਕੱਲ ਔਰ ਅੱਜ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਚਾਹੇ ਖੇਡ ਗਰਾਊਂਡਾਂ ਦੇ ਕੰਮ ਨੇ, ਚਾਹੇ ਉਹ ਅੰਡਰਗਰਾਊਂਡ ਪਾਈਪਲਾਈਨਸ ਦੇ ਕੰਮ ਨੇ, ਚਾਹੇ ਉਹ ਧਰਮਸ਼ਾਲਾਵਾਂ ਦੇ ਕੰਮ ਨੇ ਔਰ ਚਾਹੇ ਉਹ ਗਲੀਆਂ ਨਾਲੀਆਂ ਦੇ ਕੰਮ ਨੇ, ਚਾਹੇ ਉਹ ਕੱਚੇ ਘਰਾਂ ਨੂੰ ਜਿਹੜੇ ਪੈਸੇ ਉਹਨਾਂ ਦੀ ਜਿਹੜੀ ਸੈਂਕਸ਼ਨ ਲੈਟਰਸ ਦੀ ਡਿਸਟ੍ਰੀਬਿਊਸ਼ਨ ਦਾ ਕੰਮ ਹੈ। ਸੋ ਇਹ ਸਾਰੇ ਕੰਮ ਨੇ ਜਿਹੜੇ ਇਹ ਚੱਲ ਰਹੇ ਨੇ। ਇਸੇ ਵਾਸਤੇ ਲੋਕਾਂ ਨੇ ਸਾਨੂੰ ਚੁਣਿਆ ਸੀਗਾ। ਪੂਰੇ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣਾ ਤੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ ਪਊਗਾ, ਜਿਸ ਦੇ ਤਹਿਤ ਇਕੱਤੀ ਸੌ ਪਿੰਡਾਂ ਦੇ ਵਿੱਚ ਤਕਰੀਬਨ ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ, ਗਰਾਊਂਡ ਨੇ, ਉਹ ਬਣਾਏ ਜਾ ਰਹੇ ਨੇ ਤੇ ਉਹਨਾਂ ਦਾ ਹੀ ਉਦਘਾਟਨ ਨੇ ਜਿਹੜੇ ਉਹ ਪਿਛਲੇ ਦੋ ਦਿਨਾਂ ਤੋਂ ਚੱਲ ਰਹੇ ਨੇ।
ਕਿਵੇਂ ਦੇਖਦੇ ਹੋ ਕਿ ਹੁਣ ਝੋਨਾ ਇੰਡੀਆ ਦੇ ਵਿੱਚ ਨਹੀਂ ਰਿਹਾ, ਪਰ ਕੇਂਦਰ ਸਰਕਾਰ ਵੱਲੋਂ ਜਿਹੜੀ ਰਿਲੀਫ ਆ ਉਹ ਹੁਣ ਦਿੱਤੀ ਜਾ ਰਹੀ ਹੈ?
ਦੇਖੋ, ਬਹੁਤ ਲੇਟ ਔਰ ਬਹੁਤ ਥੋੜਾ ਕੀਤਾ ਕੇਂਦਰ ਸਰਕਾਰ ਨੇ। ਅਸੀਂ ਜਦੋਂ ਹੜ੍ਹ ਆਏ ਸੀਗੇ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ, ਉਦੋਂ ਤੋਂ ਹੀ ਕੇਂਦਰ ਸਰਕਾਰ ਨੂੰ ਲਿਖਣਾ ਤੇ ਕਹਿਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਕਿਉਂਕਿ ਬਹੁਤ ਭਾਰੀ ਮੀਂਹ ਪਏ ਨੇ ਔਰ ਅੱਠ ਨੌ ਡਿਸਟ੍ਰਿਕਟਸ ਨੇ ਜਿਹੜੇ ਉਹ ਹੜ੍ਹਾਂ ਦੀ ਮਾਰ ਹੇਠ ਆਏ ਨੇ, ਇਹਦੇ ਵਿੱਚ ਝਾੜ ਵੀ ਘਟੂਗਾ, ਮੋਇਸਚਰ ਵਧੂਗਾ, ਡਿਸਕਲਰੇਸ਼ਨ ਹੈ ਜਿਹੜੀ ਉਹ ਵਧਣੀ ਹੈ ਔਰ ਟੁੱਟ ਹੈ ਜਿਹੜਾ ਚਾਵਲ ਦਾ, ਉਹ ਵੀ ਹੋਣਾ। ਸੋ ਇਹ ਤੁਸੀਂ ਨੋਰਮਸ ਰਿਲੈਕਸ ਕਰੋ। ਉਦੋਂ ਕੰਨਾਂ ਤੇ ਜੂੰ ਨਹੀਂ ਸਰਕੀ, ਤੇ ਹੁਣ ਜਦੋਂ ਨੱਬੇ ਪਚਾਨਵੇਂ ਪਰਸੈਂਟ ਝੋਨਾ ਖਰੀਦਿਆ ਜਾ ਚੁੱਕਿਆ ਤੇ ਸਟੋਰ ਹੋ ਚੁੱਕਿਆ, ਹੁਣ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਕੇਂਦਰ ਨੇ ਕਰਤਾ, ਜਿਹੜਾ ਕਿ ਸਿਰਫ ਔਰ ਸਿਰਫ ਮੈਂ ਸਮਝਦਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ, ਤਾਂ ਕਿ ਬੀਜੇਪੀ ਵਾਲੇ ਇਹ ਕਹਿਣ ਜੋਗੇ ਹੋ ਜਾਣ ਜੋ ਦੇਖੋ ਅਸੀਂ ਰਿਲੈਕਸ ਨੋਰਮਸ ਰਿਲੈਕਸ ਕਰਤੇ ਸੀਗੇ। ਨੋਰਮਸ ਰਿਲੈਕਸ ਕਰਨ ਦਾ ਫਾਇਦਾ ਕੀ ਹੋਇਆ ਜੀ, ਜਦੋਂ ਸਾਰਾ ਕੁਝ ਨਿਬੜੇ ਤੋਂ ਮਗਰੋਂ, ਹੋਣ ਤੋਂ ਮਗਰੋਂ ਕਰਨਾ ਹੈ। ਸੋ ਇਹ ਸਿਰਫ ਔਰ ਸਿਰਫ ਉਹਨਾਂ ਦਾ ਇੱਕ ਸਿਆਸੀ ਸ਼ੋਸ਼ੇਬਾਜ਼ੀ, ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੈਗਾ।
ਸਰ, ਤਰਨਤਾਰਨ ਚੋਣ ਨੂੰ ਲੈ ਕੇ ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ ਦਾਅਵਾ ਹੈਗਾ?
ਮੈਨੂੰ ਉਮੀਦ, ਆਸ ਔਰ ਵਿਸ਼ਵਾਸ ਹੈ ਕਿ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਲੋਕ ਜਿਤਾਉਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੰਮ ਹੋਏ ਨੇ, ਜਿਸ ਤਰੀਕੇ ਦੀ ਮਿਹਨਤ ਸਾਡੇ ਲੀਡਰਸ, ਵਰਕਰਸ ਨੇ ਇਸ ਇਲੈਕਸ਼ਨ ਦੇ ਵਿੱਚ ਕੀਤੀ ਹੈ, ਔਰ ਹਰਮੀਤ ਸੰਧੂ ਜੀ ਦੀ ਆਪਦੀ ਵੀ ਸਿੱਖੀ ਸੇਵਕੀ ਉਸ ਹਲਕੇ ਦੇ ਵਿੱਚ ਬਹੁਤ ਹੈ। ਸੋ ਬੜੇ ਵਿਸ਼ਵਾਸ ਦੇ ਨਾਲ ਮੈਂ ਕਹਿ ਸਕਦਾ ਕਿ ਕੱਲ ਨੂੰ ਜਿਹੜੇ ਇੱਕ ਤਰਫਾ ਰਿਜ਼ਲਟ ਨੇ ਉਹ ਤੁਹਾਨੂੰ ਤਰਨਤਾਰਨ ਬਾਈ ਇਲੈਕਸ਼ਨ ਦੇ ਦੇਖਣ ਨੂੰ ਮਿਲਣਗੇ।
ਕਿਉਂਕਿ ਕੀ ਕਹਿਣਾ ਚਾਹੋਗੇ ਇਸ ਦਿਹਾੜੇ ਬਾਰੇ?
ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ ਪਵਿੱਤਰ ਜਨਮ ਦਿਹਾੜਾ ਹੈ। ਬਡਰੁੱਖਾਂ ਉਹਨਾਂ ਦਾ ਆਪਦਾ ਨਾਨਕਾ ਪਿੰਡ ਸੀਗਾ, ਜਿੱਥੇ ਹਰ ਸਾਲ ਬੜੇ ਧੂਮਧਾਮ ਦੇ ਨਾਲ ਇਹ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ। ਸੋ ਅੱਜ ਅਸੀਂ ਵੀ ਸਾਰੀ ਸੰਗਤ ਇਹ ਪਵਿੱਤਰ ਦਿਹਾੜਾ ਮਨਾਉਣ ਦੇ ਲਈ ਪਹੁੰਚੇ ਹਾਂ ਔਰ ਉਚੇਚੇ ਤੌਰ ਤੇ ਜਿਹੜੇ ਪ੍ਰੋਜੈਕਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਏ ਸੀਗੇ, ਇੱਕ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਸਾਰੇ ਗਲੀ ਮੁਹੱਲੇ ਵਾਲਿਆਂ ਦੀ, ਨਗਰ ਨਿਵਾਸੀਆਂ ਦੀ, ਸੜਕ ਦਾ ਕੰਮ ਸੀਗਾ, ਉਹ ਵੀ ਕੰਪਲੀਟ ਹੋਇਆ। ਇੱਕ ਤਕਰੀਬਨ ਸਾਢੇ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਪਿੰਡ ਦੇ ਵਿੱਚ ਖੇਡ ਸਟੇਡੀਅਮ ਹੈ ਜਿਹੜਾ, ਉਹ ਵੀ ਅੱਜ ਨੀਂਹ ਪੱਥਰ ਰੱਖੇ, ਬੜੀ ਜਲਦੀ ਉਹ ਵੀ ਤਿਆਰ ਹੋ ਜਾਏਗਾ। ਤੇ ਹੋਰ ਵੀ ਜੋ ਵੀ ਕੰਮ ਇਸ ਨਗਰ ਦੇ ਬਕਾਇਆ ਰਹਿੰਦੇ ਨੇ, ਉਹ ਸਰਪੰਚ ਸਾਹਿਬ ਨੂੰ ਮੈਂ ਸਾਰੀ ਸੰਗਤ ਨੂੰ ਕਿਹਾ ਕਿ ਉਹ ਪਹਿਲ ਦੇ ਆਧਾਰ ਦੇ ਉੱਪਰ ਕਰਾ ਕੇ ਦਿੱਤੇ ਜਾਣਗੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਉਹ ਸ਼ਖਸੀਅਤ ਸੀਗੇ ਜਿਨ੍ਹਾਂ ਜਿਹੜੇ ਕਿ ਆਨ ਬਾਨ ਸ਼ਾਨ ਸੀ ਪੰਜਾਬ ਦੀ, ਕੌਮ ਦੀ, ਪੂਰੇ ਦੇਸ਼ ਦੀ, ਤੇ ਉਹਨਾਂ ਤੋਂ ਅਸੀਂ ਅੱਜ ਵੀ ਸੇਧ ਲੈ ਕੇ, ਉਹਨਾਂ ਤੋਂ ਸਿੱਖਿਆਵਾਂ ਲੈ ਕੇ ਅੱਜ ਰਾਜ ਭਾਗ ਕਿਹੋ ਜਿਹੇ ਹੋਣੇ ਚਾਹੀਦੇ ਨੇ, ਸਾਰਾ ਪੰਜਾਬ ਹੈ ਜਿਹੜਾ ਉਹ ਚੱਲਦਾ। ਸੋ ਬੜੇ ਅਸੀਂ ਦੇਣਦਾਰ ਹਾਂ ਇਸ ਪਵਿੱਤਰ ਧਰਤੀ ਦੇ।
ਸਰ, ਸਾਈਨਾਈਡ ਨੂੰ ਲੈ ਕੇ ਕੀ ਸਟੈਂਡ ਹੈ ਸਰਕਾਰ ਦਾ ਜੀ?
ਸਰਕਾਰ ਦਾ ਸਟੈਂਡ ਬੜਾ ਸਪਸ਼ਟ ਸੀਗਾ, ਹੈਗਾ ਤੇ ਰਹੂਗਾ, ਸਰਕਾਰ ਦਾ ਵੀ, ਆਮ ਆਦਮੀ ਪਾਰਟੀ ਦਾ ਵੀ, ਸਮੁੱਚੇ ਪੰਜਾਬ ਦਾ, ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰਤੀ ਦੇ ਉੱਪਰ ਬਣੀ ਹੈ, ਪੰਜਾਬ ਦੀ ਧਰੋਹਰ ਹੈ ਔਰ ਇਹਦੇ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਜਿਹੜੀ। ਜਗ੍ਹਾ ਸਾਰੀ ਕਿੰਨੀ ਹੈ?
ਸਰ, ਇਹ ਜਗ੍ਹਾ ਹੈਗੀ ਸਰ
ਹਾਂਜੀ,
ਚਾਰ ਕਿੱਲੇ। ਇਹ ਥੋੜਾ ਪਿੱਛੋਂ ਟੇਢਾ ਹੈ ਜੀ, ਬੈਕ ਤੋਂ ਜੀ ਬਾਹਰ।
ਕਿੰਨੇ? ਚਾਰ ਕਿੱਲੇ।
ਹਾਂਜੀ,
ਇਹ ਤੁਸੀਂ ਇਹ ਤੁਹਾਡਾ ਵਾਲੀਬਾਲ ਦਾ ਹੋ ਗਿਆ,
ਇਹ ਹੈਗਾ ਸਰ
ਠੀਕ ਹੈ। ਆਹ ਕੀ ਹੈ?
ਸਰ ਹੁਣ ਸਰ ਆ ਇੱਥੇ ਜਿਹੜੇ ਟਾਇਲਟ ਸਰ ਇਹਨਾਂ ਨੇ ਨਾ ਸਰ ਇੱਥੇ ਦਿੱਤੇ ਸੀ ਆਪਾਂ ਨੂੰ ਟਾਇਲਟ, ਸਰਪੰਚ ਸਾਹਿਬ ਨੇ ਇੱਥੇ ਕਰਤੇ ਸੀ ਟਾਇਲਟ, ਆਪਾਂ ਉਹ ਸ਼ੁਰੂ ਹੋ ਗਏ।
ਪਿੱਛੇ ਚਾਹੀਦੇ ਨੇ ਉਦੋਂ।
ਹਾਂਜੀ, ਇੱਥੇ ਕਰਦੇ ਜੀ ਤੇ ਟਾਇਲਟ ਸਰ ਇੱਕ ਤੇ ਸਰ ਟਰੈਕ ਆ ਗਿਆ ਜੀ।
ਹਾਂ, ਠੀਕ ਹੈ। ਇਹ ਕਿੰਨੇ ਮੀਟਰ ਟਰੈਕ ਬਣ ਰਿਹਾ?
ਇਹ ਸਰ ਦੋ ਸੌ।
ਜਿਵੇਂ ਹੁਣ ਆਹ ਹੈ, ਇਹ ਟਰੈਕ ਹੈ, ਉਹ ਹੈ ਜਿਹੜਾ, ਇਹਨੂੰ ਇਹ ਵਾਲੀਬਾਲ ਦਾ, ਇਹਨੂੰ ਐਂ ਦੀ ਬਜਾਏ ਆਹ ਜਗ੍ਹਾ ਹੁਣ ਕਦੇ ਕੰਮ ਨਹੀਂ ਆਉਣੀ, ਇਹਨੂੰ ਹਮੇਸ਼ਾ ਕੰਧ ਦੇ ਪੈਰਲਲ ਬਣਾਈਦਾ ਹੁੰਦਾ। ਸਮਝੇ ਗੱਲ ਨੂੰ ਕਿ ਨਹੀਂ? ਐਂ ਬਣਾਉਣ ਦੀ ਤੁਸੀਂ ਆਹ ਸਾਰੀ ਜਗ੍ਹਾ ਵੇਸਟ ਹੋ ਗਈ। ਜਿਹੜੀ ਚੀਜ਼ ਬਣਾਉਣੀ ਹੈ ਉਹ
ਇਹ ਨਾਲ ਹੀ ਲਾਇਆ ਹੋਇਆ ਜੀ, ਐਂ ਬਣਿਆ ਹੋਇਆ
ਕਿੱਥੇ? ਤੁਸੀਂ ਮੇਰਾ ਗੱਲ ਨਹੀਂ ਸਮਝੇ। ਆਹ ਆਹ ਖੂੰਜ ਹੈ ਜਿਹੜੀ, ਹਮੇਸ਼ਾ ਇਹ ਕੰਧ ਦਾ ਘਰ ਰਹੂਗੀ,
ਚੜਾਈ ਐਂ। ਹਾਂਜੀ, ਠੀਕ ਹੈ, ਸਮਝ ਗਏ
ਸਮਝ ਗਏ ਨਾ? ਇੱਥੇ ਇੱਥੇ ਨਾ ਤਾਂ ਕਦੇ ਕੁਝ ਬਣਨਾ ਹੈ ਨਾ।
ਸਰ। ਟਰੈਕ ਹੈ ਜੀ ਅੰਦਰ ਸਰ ਸਕੂਲ ਦਾ ਜੀ ਇਸ
ਆ ਜਮਾ ਆ ਵਿਚਾਲੇ ਜੇ ਲੱਗ ਕੇ ਬਣਾ ਰੱਖਿਆ ਉਹ
ਇਹਦੀ ਐਂਟਰੈਂਸ ਸਰ ਪਿੱਛੋਂ ਦੀ ਹੈ ਜੀ, ਇਹਦੀ ਐਂਟਰੈਂਸ ਹੈ ਨਾ
ਆ ਕੀ ਹੈ?
ਇਹ ਸਰ ਇਹਨੇ ਚਿਲਡਰਨ ਪਲੇਇੰਗ ਏਰੀਆ ਉਹ ਫਿਰ ਮੂਹਰੇ ਕਰਤਾ ਜੀ ਇੱਥੇ ਬੱਚਿਆਂ ਦੇ ਲਈ। ਉਹ ਵੀ ਤਾਂ ਸਰ ਇੱਥੇ ਤਾਂ ਸਾਰੇ ਗਲਾਸ ਹੀ ਨੇ ਤੇ ਆਲੇ ਦੁਆਲੇ ਵੀ
ਇੱਥੇ ਕੀ ਕਰ ਰਿਹਾ? ਇਹ ਵਾਲੀਬਾਲ
ਇੱਥੇ ਇਹ ਖਤਮ ਹੋ ਗਿਆ, ਗਲਾਸ ਨਹੀਂ ਹੋਇਆ।
ਜਿਵੇਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਇੱਕ ਲਾਈਨ ਦੇ ਵਿੱਚ ਜੇ ਪਲੇਸਡ ਹੋਣਗੇ, ਜੇ ਸਪੋਜ਼ ਇੰਨੇ ਇੰਨੇ ਦੇ ਵਿੱਚ ਕਵਰ ਹੋ ਜੇ, ਆ ਸਾਰਾ ਖੁੱਲਾ ਏਰੀਆ ਹੋ ਗਿਆ ਤੁਹਾਡੇ ਕੋਲੇ।
ਸਰ ਮੈਂ ਉਦੋਂ ਜਦੋਂ ਗਰਾਊਂਡ ਬਣਿਆ ਸੀ ਨਾ ਜੀ, ਇਹ ਅਸੀਂ ਇੱਥੇ ਹੀ ਸ਼ੁਰੂ ਹੀ ਕਰਤਾ ਸੀ ਇੱਥੇ ਬਣਨਾ, ਫਿਰ ਇਹ ਕਹਿੰਦੇ ਘੱਟ ਹੈ, ਛੋਟੀ ਸਪੇਸ ਘੱਟ ਹੈ, ਫਿਰ ਇੱਧਰ ਲੈ ਆਏ ਜੀ।
ਹਾਂ, ਆ ਫਿਰ
ਪੰਚਾਇਤ ਨਹੀਂ ਕਰਿਆ ਆਪਾਂ ਉੱਥੇ ਕਰਿਆ ਸੀ ਪ੍ਰਪੋਜ਼, ਉੱਥੇ ਪੂਰਾ ਪੂਰਾ ਆਉਂਦਾ।
ਮੇਰਾ ਮੇਰਾ ਪੁਆਇੰਟ ਸਮਝੋ ਤੁਸੀਂ ਹੁਣ। ਹੁਣ ਆਹ ਇੱਕ ਇਹਨੇ ਜਗ੍ਹਾ ਰੋਕ ਲਈ, ਆਖਰ ਨੂੰ ਗਰਾਊਂਡ ਤਾਂ ਬਿਲਡਿੰਗਾਂ ਨਾਲ ਥੋੜ੍ਹਾ ਹੀ ਹੈ, ਗਰਾਊਂਡ ਤਾਂ ਜਿੰਨਾ ਖੇਡਣ ਨੂੰ ਏਰੀਆ ਉਹਦੇ ਨਾਲ ਹੈ।
ਹਾਂਜੀ,
ਇੱਕ ਜਗ੍ਹਾ ਆਏ ਨੇ ਰੋਕ ਲਈ, ਇੱਕ ਜਗ੍ਹਾ ਇਹਨੇ ਰੋਕ ਲਈ, ਇੱਕ ਜਗ੍ਹਾ ਹੁਣ ਇਹਨੇ ਰੋਕ ਲਈ, ਹੁਣ ਬਾਥਰੂਮ ਕਿੱਥੇ ਲੱਗਿਆ ਰਿਹਾ?
ਟਰੈਕ ਦੇ ਏਰੀਆ ਘੱਟ ਗਿਆ। ਆ ਇੱਥੇ ਬਣਾ
ਜਿਹੜਾ ਏਰੀਆ ਹੈਗਾ ਇਹਨੂੰ ਤੁਸੀਂ ਤੁਹਾਡੇ ਕੋਲੇ ਸਭ ਤੋਂ ਵੱਧ ਜੇ ਇੰਨਾ ਏਰੀਆ ਖੁੱਲਾ ਹੋਵੇ ਨਾ, ਇੱਥੇ ਚਾਹੇ ਚਾਰ ਸੌ ਮੀਟਰ ਦਾ ਟਰੈਕ ਬਣਾ ਲਓ, ਤੇ ਚਾਰ ਸੌ ਮੀਟਰ ਟਰੈਕ ਦੇ ਵਿੱਚ ਜਿੰਨੀਆਂ ਮਰਜ਼ੀ ਉਹਦੇ ਅੰਦਰ ਅੰਦਰ ਗੇਮਾਂ ਖਿਡਾ ਲਓ।
ਇੱਥੇ ਹੀ ਬਣ ਰਹੇ ਨੇ
ਜਿੰਨੀਆਂ ਕੰਸਟਰਕਸ਼ਨਾਂ ਨੇ ਉਹ ਇਹਦੇ ਦੇ ਵਿੱਚ ਵਿੱਚ ਕੰਪਲੀਟ ਕਰੋ, ਜੋ ਮੇਰੀ ਸਮਝ ਕਹਿ ਰਹੀ ਹੈ, ਤਾਂ ਕਿ ਆ ਸਾਰਾ ਏਰੀਆ ਤੁਹਾਡੇ ਕੋਲ ਹੁਣ ਆ ਤਾਂ ਚਲੋ ਪੱਟਿਆ ਨਹੀਂ ਜਾ ਸਕਦਾ, ਤਾਂ ਕਿ ਸਾਰਾ ਏਰੀਆ ਆ ਤੁਹਾਡੇ ਕੋਲ ਵੱਡਾ ਖੁੱਲ ਜੇ।
ਨਹੀਂ, ਸਰ, ਤਾਂ ਟਾਇਲਟ ਇੱਥੇ ਆ ਗਏ ਸਰ।
ਕਿਹੜੇ
ਆਹ ਟਾਇਲਟ ਜਿਹੜੇ ਪਿੱਛੇ ਦੇ ਗੇਟ
ਇਸ ਆ ਏਰੀਆ
ਆ ਤੁਸੀਂ ਟਾਇਲਟ ਤਾਂ ਫਰੰਟ ਤੇ ਲੈ ਕੇ ਨਾ ਆਓ ਯਾਰ।
ਸਰ, ਉਹ ਪਿੱਛੇ ਇੱਥੇ ਹੀ ਲੈ ਗਏ।
ਨਹੀਂ, ਇੱਥੇ ਲੈ
ਆ ਲੈ ਜਾਓ। ਆ ਕੀ ਹੈ?
ਇਹ ਸਰ ਪਲੇਇੰਗ ਏਰੀਆ ਬੱਚਿਆਂ ਦੇ, ਬੱਚਿਆਂ ਵਾਸਤੇ, ਝੂਲੇ ਝਾਲਿਆਂ ਵਾਸਤੇ।
ਹਾਂ,
ਉਹਨੂੰ ਇੱਥੇ ਉਹ ਦੇਖੋ ਬਣੇ ਹੋਏ ਝੂਲੇ ਉਹੋ ਜਿਹੇ ਲਾਏ ਹੋਏ ਜਿੱਥੇ ਸਟੈਚੂ ਹੈ,
ਕਿਹਨੂੰ
ਜਾਂ ਤਾਂ ਫਿਰ ਇੱਧਰ ਬਣਾ ਲਾਂਗੇ, ਜਾਂ ਤਾਂ ਇੱਧਰ ਬਣਾ ਲਾਂਗੇ ਸਟੈਚੂ ਵਾਲਾ।
ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਹੈ।
ਆ ਕੇ ਆ ਕੇ ਮੇਰਾ ਮੇਰਾ ਪੁਆਇੰਟ ਸਮਝੋ।
ਬੈਂਚ ਵੀ ਲਾਵਾਂਗੇ।
ਛੋਟੇ ਬੱਚੇ ਆਉਣਗੇ, ਨਾਲ ਮਾਂ-ਬਾਪ ਵੀ ਆ ਸਕਦੇ ਨੇ। ਉਹ ਬੱਚਾ ਆਪਦੀ ਨਿਗਾਹ ਦੇ ਵਿੱਚ ਤਾਂ ਹੋਵੇ ਨਾ। ਜੇ ਤੁਸੀਂ ਉਹ ਇੱਥੇ ਬਣਾਤਾ ਸਪੋਜ਼ ਫਰੰਟ ਤੇ, ਲਾਈਟਾਂ ਦੇ ਵਿੱਚ ਲੱਗ ਰਹੀਆਂ ਨੇ ਜੀ, ਛੋਟੀਆਂ ਲਾਈਟਾਂ ਵੀ ਲੱਗ ਰਹੀਆਂ ਨੇ ਤੇ ਵੱਡੀਆਂ ਉੱਚੀਆਂ ਲਾਈਟਾਂ ਮੇਰੀਆਂ ਉਹ ਕਿੰਨੀਆਂ ਨੇ ਵੱਡੀਆਂ
ਲਾਈਟ ਲੱਗੀ ਹੋਈ ਲਾਈਟਾਂ ਲੱਗੀਆਂ ਸਰ, ਇਹ 'ਚ ਬਾਰਾਂ ਨੇ
ਬਾਰੀਆਂ ਉੱਚੀਆਂ? ਆਪਣਾ ਕਿੰਨਾ ਫੁੱਟ ਉੱਚਾ ਪੋਲ ਹੈ ਉਹ?
ਸਰ, ਉਹ ਚਾਲੀ ਚਾਲੀ
ਚਾਲੀ ਫੁੱਟ ਉੱਚਾ ਪੋਲ ਹੈ, ਉਹ ਤਾਂ ਸਾਰੇ ਚਾਨਣ ਕਰ ਦੂਗਾ, ਠੀਕ ਹੈ ਨਾ? ਉਹਦੇ ਉਸ ਹਿਸਾਬ ਨਾਲ ਪਲੇਸਮੈਂਟ ਕਰ ਲਓ ਤਾਂ ਕਿ ਸਾਰਾ ਕਵਰ ਹੋ ਜਾਵੇ।
ਠੀਕ ਹੈ, ਠੀਕ ਹੈ ਸਰ।
ਸੋ ਇਹਨੂੰ ਤੁਸੀਂ
ਕਹਿੰਦੇ ਇੱਕ ਲੈਟਰ ਕੱਢਦੇ ਨੇ ਵੀ ਉੱਥੇ ਪਾਥੀਆਂ ਨਾ ਕੱਟਣ, ਉੱਥੇ ਪਾਥੀਆਂ ਬਹੁਤ ਜਵਾਕ ਤੰਗ ਹੁੰਦੇ ਆ। ਉਹ ਲੈਟਰ ਆ ਜਾਊਗਾ। ਐਸਐਚਓ ਸਾਹਿਬ ਨੂੰ ਕਹਿਤਾ ਸੀ ਮੈਂ, ਤੁਸੀਂ ਹਟਾ ਦਿਓ ਉਹਨੂੰ, ਸਰਪੰਚ ਦਾ ਅਗਲਾ ਦਾ ਪਾਥੀਆਂ ਵਾਲੇ।
ਹੋਰ
ਕਹਿੰਦਾ ਵੀ ਛੋਟੀ ਜਿਹੀ ਡਿਮਾਂਡ ਹੈ ਪਿੱਚ ਦੀ, ਉਹ ਮੈਂ ਕਿਹਾ ਤੁਹਾਡੀ ਹੁਣੀ ਕਰ ਦਿੰਦਾ। ਕਰ ਦਿੰਦਾ ਜੀ।
ਕਰਾ ਦਿਓ।